ਡਾਕਟਰ ਪ੍ਰਗਿਆ ਜੈ ਆਈ ਪੀ ਐਸ ਐਸ ਪੀ ਸਾਹਿਬ ਫੀਡ ਕੋਡ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅੰਤਰਾ ਖਿਲਾਫ ਸ਼ਕਤੀ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਉਸੇ ਲੜੀ ਤੇ ਕੱਲ ਥਾਣਾ ਸਿਟੀ ਕੋੜਪੂਰਾ ਤੇ ਐਸ ਆਈ ਬਲਕਾਰ ਸਿੰਘ ਨੇ ਬਾਲਮਿਕ ਚੌਕ ਪਾਸ ਨਾਕਬੰਦੀ ਕੀਤੀ ਹੋਈ ਸੀ ਉਸ ਦਰਾਂ ਮੁਖਬਰ ਖਾਸ ਨੇ ਉਹਨੂੰ ਇਤਲਾਹ ਦਿੱਤੀ ਕਿ ਜਲਾਲਿਆਣਾ ਰੋਡ ਤੇ ਦੇਵਾਦ ਪਈ ਫੈਕਟਰੀ ਦੇ ਵਿੱਚ ਕੁਝ ਨੌਜਵਾਨ ਲੜਕੇ ਮਾਰੂ 11 ਸਮੇਤ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੇ ਇਰਾਦੇ ਨਾਲ ਬੈਠੇ ਐ ਜਿਸ ਤੇ ਉਸਨੇ ਮੁਕੱਦਮਾ ਦਰਜ ਕਰਵਾ ਕੇ ਥਾਣੇ ਵਿੱਚ ਉੱਥੇ ਮੌਕੇ ਤੇ ਜਾ ਕੇ ਰੇਡ ਕੀਤਾ ਤਾਂ ਪੰਜ ਲੜਕਿਆਂ ਨੂੰ ਮਾਰੂ 11 ਸਮੇਤ ਗ੍ਰਿਫਤਾਰ ਕੀਤਾ ਸੀਗਾ ਤੇ ਉਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਉਹਨਾਂ ਦੇ ਖਿਲਾਫ ਮਤਲਬ ਪੁੱਛਗਿੱਛ ਤੋਂ ਬਾਅਦ ਹੋਰ ਕੀ ਕੀ ਵਾਰਦਾਤਾਂ ਨੂੰ ਉਨਾ ਨੇ ਜਾਂਚ ਦਿੱਤਾ ਕਿ ਇਸ ਤਰ੍ਹਾਂ ਦੀ ਕਾਰਵਾਈ ਹੋ ਕਰਦੇ ਕਰਨ ਦੇ ਰਾਦੇ ਨਾਲ ਬੈਠੇ ਸੀ ਉਹਦੇ ਬਾਰੇ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਚ ਤਿੰਨ ਲੜਕੀਆਂ ਦੇ ਖਿਲਾਫ ਮਤਲਬ ਪਹਿਲਾਂ ਵੀ ਅਪਰਾਧਿਕ ਮਾਮਲੇ ਬਕਵਕਤਾਂਮਤੇ ਦਰਜ ਹਨ